ਮਨੀਸ਼ ਜੀ, ਜਿਹੜਾ ਫਿਲੌਰ ਦੇ ਨੰਗਲ ਪਿੰਡ ਦੇ ਵਿੱਚ ਘਟਨਾ ਹੋਈ ਆ, ਉਹਨੂੰ ਕਿਸ ਤਰ੍ਹਾਂ ਦੇਖਦੇ?
ਜੈ ਸ਼੍ਰੀ ਰਾਮ ਜੀ। ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਇਹ ਜਿਹੜੀ ਬੜੀ ਨਿੰਦਨਯੋਗ ਘਟਨਾ ਹੋਈ ਹੈ, ਜਿਹੜੀ ਫਿਲੌਰ ਦੇ ਨੰਗਲ ਦੇ ਵਿੱਚ ਹੋਈ ਹੈ, ਇਹ ਕਿਸੇ ਤੋਂ ਵੀ ਇਸ ਗੱਲ ਤੋਂ ਅਛੂਤੇ ਨਹੀਂ ਹੈ ਕਿ ਬਾਬਾ ਸਾਹਿਬ ਨੇ, ਸੰਵਿਧਾਨ ਰਚੈਤਾ ਨੇ ਸਾਡੇ ਹਿੰਦੁਸਤਾਨ ਲਈ, ਹਿੰਦੁਸਤਾਨੀਆਂ ਲਈ ਕੀ ਕੀਤਾ। ਸੋ ਇਹ ਜਿਹੜੀ ਇਦਾਂ ਦੀ ਕੋਈ ਬਿਆਨਬਾਜ਼ੀ ਕਰਨੀ ਕਿ ਔਰ ਉਹਨਾਂ ਦੇ ਇੱਕ ਬੜੇ ਧਾਰਮਿਕ ਖਿਆਲਾਂ ਦੇ ਜਾਂ ਕਹਿ ਲਈਏ ਜਾਂ ਸਾਡੇ ਹਿੰਦੁਸਤਾਨ ਦੇ ਰਚੈਤਾ ਦੇ ਜਿਹੜੇ ਉਹਨਾਂ ਨੇ ਸੰਵਿਧਾਨਿਕ ਜਿਹੜੀਆਂ ਗੱਲਾਂ ਕਹੀਆਂ ਹੋਈਆਂ, ਉਹਨਾਂ ਦੇ ਸਟੈਚੂ ਦੇ ਉੱਪਰ ਜਾ ਕੇ ਇਦਾਂ ਦਾ ਨਿੰਦਨਯੋਗ ਕੰਮ ਕਰਨਾ, ਇਹ ਬੜਾ ਹੀ ਮੰਦਭਾਗਾ ਹੈ। ਸੋ ਇਹ ਜਿਹੜੀਆਂ ਚੀਜ਼ਾਂ ਆ, ਇਹ ਸਾਡੇ ਵਰਗਾਂ ਨੂੰ ਵਰਗਾਂ ਦੇ ਵਿੱਚ ਜੋਗਾ ਹੀ ਰਹਿਣ ਜੋਗਾ ਛੱਡਣ ਵਾਲੀਆਂ ਆ, ਨਾ ਕਿ ਜਿਹੜਾ ਅਸੀਂ ਇੱਕ ਬਾਬਾ ਸਾਹਿਬ ਨੇ ਇੱਕ ਮੈਸੇਜ ਦਿੱਤਾ ਸੀਗਾ ਕਿ ਸਾਰੇ ਇੱਕ ਯੂਨਿਟੀ ਦੇ ਵਿੱਚ ਰਹਿਣ ਤੇ ਸਾਰੀ ਦੁਨੀਆ ਨੂੰ ਇੱਕ ਮੈਸੇਜ ਜਾਏ ਕਿ ਕੋਈ ਵੀ ਜਾਤ ਪਾਤ ਦੇ ਵਿੱਚ ਵੰਡਿਆ ਨਾ ਰਹੇ, ਜਿਹੜਾ ਕਿ ਉਹਨਾਂ ਨੇ ਇਸ ਗੱਲ ਨੂੰ ਇੱਕ ਰਾਈਟ ਟੂ ਵੋਟ ਦਾ ਵੀ ਇੱਕ ਦਿੱਤਾ ਸੀਗਾ, ਸੰਵਿਧਾਨਿਕ ਅਧਿਕਾਰ ਸਭ ਨੂੰ ਦਿੱਤਾ ਔਰ ਉਸ ਵੋਟ ਦੇ ਅਧਿਕਾਰ ਦੇ ਨਾਲ ਹੀ ਆਪਣਾ ਅਸੀਂ ਨੁਮਾਇੰਦਾ ਚੁਣਦੇ। ਉਹਦੇ ਵਿੱਚ ਕੋਈ ਵੀ ਕਾਸਟਿਜ਼ਮ ਨਹੀਂ, ਕੋਈ ਵੀ ਰਿਜ਼ਰਵੇਸ਼ਨ ਨਹੀਂ ਰੱਖੀ ਸੀ ਵੀ ਇਸ ਵਰਗ ਨੇ ਵੋਟ ਪਾਣੀ ਹੈ ਜੀ, ਇਸ ਵਰਗ ਨੇ ਵੋਟ ਨਹੀਂ ਕਰਨੀ। ਉਹਨਾਂ ਨੇ ਇੱਕ ਨਿਊਟਰਲ ਜਿਹਾ ਇੱਕ ਮੈਸੇਜ ਦਿੱਤਾ ਸੀ। ਐਜੂਕੇਸ਼ਨ ਦਾ ਮੈਸੇਜ ਉਹਨਾਂ ਨੇ ਸਭ ਨੂੰ ਦਿੱਤਾ ਸੀਗਾ। ਉਹਨਾਂ ਨੇ ਇਹ ਨਹੀਂ ਸੋਚ ਕੇ ਦਿੱਤਾ ਸੀਗਾ ਵੀ ਕੋਈ ਵਰਗ ਪੜੂਗਾ ਜਾਂ ਨਹੀਂ ਪੜੂਗਾ। ਸੋ ਜੇ ਉਹਨਾਂ ਦੀ ਸੋਚ ਇਦਾਂ ਦੀ ਹੋਈ ਸੀ ਤੇ ਅੱਜ ਜਿਹੜੇ ਸ਼ਰਾਰਤੀ ਅਨਸਰ ਜਿਹੜੇ ਉਹਨਾਂ ਦੇ ਲਈ ਗਲਤ ਸ਼ਬਦਾਵਲੀ ਯੂਜ਼ ਕਰ ਰਹੇ ਆ, ਮੈਂ ਸੁਣਿਆ ਮਤਲਬ ਉਹ ਇੱਕ ਵਾਰੀ ਉਹ ਤੁਸੀਂ ਵਰਡ ਬੋਲਣ ਲੱਗਿਆ ਵੀ ਰੂਹ ਕੰਬ ਜਾਂਦੀ ਹੈ ਕਿ ਉਹਨਾਂ ਨੂੰ ਰਾਖਸ਼ਸ ਦਾ ਨਾਮ ਜਿਹੜਾ ਲੈ ਕੇ ਉਹਨਾਂ ਨੂੰ ਸੰਬੋਧਿਤ ਕੀਤਾ ਗਿਆ, ਇਹ ਬੜਾ ਨਿੰਦਨੀ ਹੈ। ਦੇਖੋ, ਉਹ ਸ਼ਖਸ ਕੌਣ ਬੋਲ ਰਿਹਾ, ਕਿਸ ਤਰੀਕੇ ਨਾਲ ਬੋਲ ਰਿਹਾ, ਉਹ ਬੜਾ ਮੰਦਭਾਗਾ। ਮੇਨ ਇਸ ਵੇਲੇ ਮੁੱਦਾ ਸਾਡਾ ਇਹ ਹੋਣਾ ਚਾਹੀਦਾ ਕਿ ਸਾਡੇ ਆਪਸੀ ਭਾਈਚਾਰਕ ਦੇ ਉੱਤੇ ਇਹੋ ਜਿਹੀਆਂ ਗੱਲਾਂ ਅਸਰ ਨਾ ਕਰਨ। ਹਿੰਦੁਸਤਾਨੀ ਆ ਅਸੀਂ, ਸਨਾਤਨੀ ਆ, ਸਾਰੇ ਇੱਕੋ ਹੀ ਭਾਈਚਾਰੇ ਦੇ ਵਿੱਚ ਇੱਕੋ ਹੀ ਪਲੇਟਫਾਰਮ ਤੇ ਰਹਿੰਦੇ ਆ, ਇੱਕੋ ਹੀ ਥਾਲੀ 'ਚ ਖਾਣ ਯੋਗ ਹੈਗੇ ਆ, ਖਾਂਦੇ ਵੀ ਆ ਔਰ ਅਸੀਂ ਆਪਣੇ ਆਪਣੇ ਤਿਉਹਾਰ ਮਨਾ ਕੇ, ਹਰ ਵਰਗ ਇੱਕੋ ਜਿਹਾ ਤਿਉਹਾਰ ਮਨਾ ਕੇ ਹਰ ਵਰਗ ਦੇ ਨਾਲ ਇੱਕੋ ਤਰੀਕੇ ਦੇ ਇੱਕ ਟਰੈਕ ਦੇ ਉੱਤੇ ਚੱਲ ਰਹੇ ਆ। ਉਹਨਾਂ ਨੂੰ ਦੋ ਫਾੜ ਨਾ ਕੀਤਾ ਜਾਏ, ਨਾ ਉਹਨੂੰ ਵਰਗਾਂ ਦੇ ਭਾਗਾਂ ਦੇ ਵਿੱਚ ਵੰਡਿਆ ਜਾਏ, ਨਾ ਹੀ ਅਸੀਂ ਕਿਸੇ ਨੂੰ ਇਦਾਂ ਦਾ ਸੋਚ ਰੱਖਦੇ ਆ ਕਿ ਜੀ ਅਸੀਂ ਉੱਚ ਜਾਤੀ ਦੇ ਆ ਜਾਂ ਅਸੀਂ ਇਹ ਨੀਚ ਜਾਤੀ ਦਾ ਬੰਦਾ ਜੀ, ਸਾਡੇ ਨਾਲ ਬੈਠਣਾ ਨਹੀਂ ਜਾਂ ਅਸੀਂ ਇਹਦੇ ਨਾਲ ਨਹੀਂ ਬਹਿਣਾ। ਇਹਨਾਂ ਵਰਗਾਂ ਤੋਂ ਤਾਂ ਦੁਨੀਆ ਬਹੁਤ ਉੱਪਰ ਉੱਠ ਚੁੱਕੀ ਹੈ। ਬਹੁਤ ਵਰਗਾਂ ਦੇ ਉੱਪਰ ਉੱਠ ਕੇ, ਜਾਤ ਪਾਤ ਤੋਂ ਉੱਪਰ ਉੱਠ ਕੇ ਇਸ ਵੇਲੇ ਸਮਾਜ ਦੇ ਵਿੱਚ ਬੜੇ ਲੋਕ ਵਿਚਰਦੇ ਪਏ। ਉਹਦੇ ਨਾਲ ਹੀ ਸਮਾਜ ਦਾ ਭਲਾ ਹੋਣਾ। ਜੇ ਅਸੀਂ ਗੱਲਾਂ ਕਰੀਏ ਵੀ ਅਸੀਂ ਇਹਨਾਂ ਚੀਜ਼ਾਂ 'ਚ ਵੰਡੇ ਰਵਾਂਗੇ ਕਿ ਜੀ ਇਹ ਹਿੰਦੂ ਹੈ, ਇਹ ਸਿੱਖ ਹੈ, ਵਾਲਮੀਕ ਭਾਈਚਾਰੇ ਨੂੰ ਬਿਲੋਂਗ ਕਰਦਾ ਹੈ, ਭਗਤ ਭਾਈਚਾਰੇ ਨੂੰ, ਦੇਖੋ ਉਹਨਾਂ ਨੇ ਭਗਤ ਵੀ ਕਹਿ ਦਿੱਤਾ। ਅਸੀਂ ਮਹਾਰਾਜ ਰਵਿਦਾਸ ਜੀ ਕਹਿੰਦੇ ਹਾਂ, ਗੁਰੂ ਰਵਿਦਾਸ ਕਹਿੰਦੇ ਹਾਂ, ਅਸੀਂ ਕੀ ਕਹਿਣਾ ਹੈ, ਮਤਲਬ ਸਾਰੀ ਦੁਨੀਆ ਕਹਿੰਦੀ ਹੈ। ਸੋ ਜੇ ਇਦਾਂ ਦੀਆਂ ਗੱਲਾਂ ਨੂੰ ਤੁਸੀਂ ਤੋੜ ਮਰੋੜ ਕੇ ਤੁਸੀਂ ਕਿਹੜੀ ਆਪਣਾ ਵੱਖਰਾਪਨ ਇਹਨਾਂ ਨੂੰ ਦਿਖਾਉਣਾ ਚਾਹੁੰਦੇ ਹੋ, ਬਾਈਫਰਕੇਸ਼ਨ ਤੁਸੀਂ ਕਿਉਂ ਕਰਨੀ ਚਾਹੁੰਦੇ ਹੋ? ਤੁਸੀਂ ਆਪਣਾ ਜਿੱਥੇ ਬੈਠੇ ਹੋ ਉੱਥੇ ਬੈਠੇ ਰਹੋ। ਸਾਡੇ ਹਿੰਦੁਸਤਾਨੀਆਂ ਨੂੰ, ਸਾਡੇ ਹਿੰਦੁਸਤਾਨ ਨੂੰ ਇਕਜੁੱਟ ਰਹਿਣ ਦਿਓ। ਬੜੀ ਮੁਸ਼ਕਲ ਦੇ ਨਾਲ ਸਾਡਾ ਹਿੰਦੁਸਤਾਨ ਦੁਬਾਰਾ ਉਸ ਟਰੈਕ ਤੇ ਆ ਰਿਹਾ। ਮੋਦੀ ਜੀ ਨੇ, ਯੋਗੀ ਜੀ ਨੇ, ਇਹ ਸਾਰੀ ਟੀਮ ਦੇਖੋ, ਅਮਿਤ ਸ਼ਾਹ ਜੀ ਕਿੱਦਾਂ ਸਾਰਿਆਂ ਨੂੰ ਇੱਕ ਧਾਗੇ 'ਚ ਪਰੋਣ ਦਾ ਕੰਮ ਕਰ ਰਹੇ ਆ।
ਐਡਾ ਵੱਡਾ ਮਹਾਕੁੰਭ ਲੰਘ ਕੇ ਗਿਆ, ਉੱਥੇ ਕੋਈ ਜਾਤ ਪਾਤ ਦਾ ਰੌਲਾ ਸੀ? ਉੱਥੇ ਕੋਈ ਹਿੰਦੂ, ਸਿੱਖ, ਵਾਲਮੀਕ ਭਾਈਚਾਰੇ ਦਾ ਕੋਈ ਇੱਦਾਂ ਦੀਆਂ ਗੱਲਾਂ ਹੋਈਆਂ? ਕਿਤੇ ਨਹੀਂ ਹੋਈਆਂ। ਕਿਤੇ ਵਰਗ ਦੇ ਨਾਲ ਨਹੀਂ ਕਿਸੇ ਨੇ ਚੱਲਿਆ। ਹਰ ਵਰਗ ਨੇ, ਹਰ ਸਮਾਜ ਨੇ ਉੱਥੇ ਦਿਲ ਚਾਹ ਕੇ ਉੱਥੇ, ਔਰ ਤੁਸੀਂ ਦੇਖੋ ਵਿਦੇਸ਼ਾਂ ਤੋਂ ਆ ਕੇ ਲੋਕਾਂ ਨੇ ਉਸ ਭਾਵਨਾ ਨੂੰ ਸਮਝਿਆ, ਔਰ ਸਾਡੇ ਦੇਸ਼ ਦੇ ਵਿੱਚ ਇਹੋ ਜਿਹੀਆਂ ਗੱਲਾਂ ਕਰੀ ਜਾਂਦੇ। ਸੋ ਸਾਨੂੰ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਚੁੱਕੇ ਹਾਂ, ਇਹਨਾਂ ਚੀਜ਼ਾਂ ਤੇ ਅਮਲ ਨਹੀਂ ਕਰਨਾ ਚਾਹੀਦਾ। ਔਰ ਜਿਹੜੀ ਇਹ ਸਾਨੂੰ ਸ਼ੁੱਧੀਕਰਨ ਜ਼ਰੂਰ ਕਰਨਾ ਚਾਹੀਦਾ, ਜਿਹੜਾ ਉਹਨਾਂ ਨੇ ਉੱਥੇ ਮੰਦਭਾਗੀ ਘਟਨਾ ਕੀਤੀ ਹੈ ਬਾਬਾ ਸਾਹਿਬ ਦੇ ਸਟੈਚੂ ਦੇ ਨਾਲ, ਉੱਥੇ ਉਹਨਾਂ ਨੂੰ ਦੁੱਧ ਨਾਲ ਇਸ਼ਨਾਨ ਕਰਾ ਕੇ ਉਹਨਾਂ ਦਾ ਜ਼ਰੂਰ ਇਹ ਦੁਬਾਰਾ ਇਸ਼ਨਾਨ ਕਰਾ ਕੇ ਉਹਨਾਂ ਨੂੰ ਉਹ ਸ਼ੁੱਧੀ ਕਰਨੀ ਚਾਹੀਦੀ ਹੈ। ਮੇਰਾ ਤਾਂ ਇਹੀ ਕਹਿਣਾ ਹੈ ਕਿ ਆਪਸੀ ਭਾਈਚਾਰਕ ਸਾਂਝ ਕਦੇ ਵੀ ਨਹੀਂ ਟੁੱਟਣੀ ਚਾਹੀਦੀ ਔਰ ਸਾਨੂੰ ਉਮੀਦ ਹੈ ਕਿ ਸਾਡੇ ਸਾਰੇ ਵਰਗ ਜਿਹੜੇ ਆ ਉਹ ਇੱਕ ਮੰਚ ਦੇ ਉੱਤੇ ਇਕੱਠੇ ਹੋ ਕੇ ਬਿਨਾਂ ਜਾਤ ਪਾਤ ਤੋਂ ਸੋਚੇ ਇਹਦੇ ਵਿੱਚ ਇਕੱਠੇ ਆ ਔਰ ਕਦੇ ਵੀ ਆਪਣੇ ਆਪ ਨੂੰ ਸਾਡੇ ਇੱਕ ਦੂਸਰੇ ਤੋਂ ਅਸੀਂ ਵੱਖਰੇ ਨਹੀਂ ਹੋਣ ਦੇਵਾਂਗੇ। ਇਹੀ ਸਾਡਾ ਮੈਸੇਜ ਹੈ ਔਰ ਸਾਡੀ ਪੂਰੀ ਸਮੁੱਚੀ ਲੀਡਰਸ਼ਿਪ ਵੱਲੋਂ ਹਮੇਸ਼ਾ ਇਹ ਅਸੀਂ ਇੱਕ ਆਪਸੀ ਭਾਈਚਾਰਕ ਸਾਂਝ ਦਾ ਮੈਸੇਜ ਦਿੰਦੇ ਹਾਂ ਕਿ ਜਿਹਦੇ ਵਿੱਚ ਮੋਦੀ ਜੀ ਉਹਨਾਂ ਨੇ, ਅਮਿਤ ਸ਼ਾਹ ਜੀ ਨੇ ਕਦੇ ਵੀ ਵਰਗ ਦੀ ਗੱਲ ਨਹੀਂ ਕੀਤੀ, ਹਰ ਵਰਗ ਨੂੰ ਇੱਕ ਸਮਾਨ ਕਿਹਾ ਹੈ। ਉਹ ਦੇਸ਼ ਦਾ ਵਿਕਾਸ ਕਹਿੰਦੇ ਆ, ਵਰਗ ਦਾ ਵਿਕਾਸ ਕਦੇ ਨਹੀਂ ਕਹਿੰਦੇ। ਸੋ ਜੇ ਸਬਕਾ ਵਿਕਾਸ ਸਬਕਾ ਸਾਥ ਹੋਏਗਾ ਤਾਂ ਹੀ ਦੇਸ਼ ਦਾ ਵਿਕਾਸ ਹੋਣਾ। ਬਸ ਇੰਨਾ ਹੀ ਕਹਿੰਦੇ ਹੋਏ ਜੀ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਇਹ ਉਹਨਾਂ ਦੇ ਕੋਲੋਂ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਇਹਦਾ ਸ਼ਰਾਰਤੀ ਅਨਸਰਾਂ ਦੇ ਉੱਤੇ ਕੋਈ ਵੀ ਆਪਣੀ ਟਿੱਪਣੀ ਜਾਂ ਕੋਈ ਵੀ ਤੁਹਾਨੂੰ ਅਮਲ ਕਰਨ ਦੀ ਜ਼ਰੂਰਤ ਨਹੀਂ ਹੈ। ਬਹੁਤ ਬਹੁਤ ਸ਼ੁਕਰੀਆ।
ਹਾਂਜੀ ਸਰ, ਨਾਮ ਜੀ?
ਸੁਖਰਾਮ ਚੌਹਾਨ।
ਚੌਹਾਨ ਸਾਹਿਬ, ਅੱਜ ਇੱਕ ਆਪਾਂ ਮਾੜੀ ਘਟਨਾ ਕਹਿ ਸਕਦੇ ਹਾਂ ਜਿਹੜੀ ਫਿਲੌਰ ਦੇ ਵਿੱਚ ਹੋਈ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸ਼੍ਰੀ ਰਾਮ। ਕਿਉਂਕਿ ਇਹ ਤਿੰਨ ਨਾਅਰੇ ਜਿਹੜੇ ਹੈਗੇ ਆ, ਇਹ ਸਾਰਿਆਂ ਦਾ ਦੱਸਦੇ ਆ ਕਿ ਭਾਈਚਾਰਕ ਸਾਂਝ ਹੈ ਇਹਨਾਂ ਦੀ। ਔਰ ਜਿਸ ਤਰ੍ਹਾਂ ਤੁਸੀਂ ਘਟਨਾ ਬਾਰੇ ਗੱਲ ਕਰ ਰਹੇ ਆ, ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਪਿਛਲਾ ਦੌਰ ਜਿਹੜਾ ਖਾਲਿਸਤਾਨ ਦੇ ਨਾਅਰਿਆਂ ਦਾ ਸੀਗਾ, ਉਹ ਬੜਾ ਦੇਸ਼ ਦੇ ਉੱਤੇ, ਪੰਜਾਬ ਦੇ ਉੱਤੇ ਮੰਦਭਾਗਾ ਜਿਹੜਾ ਦੌਰ ਸੀਗਾ ਔਰ ਉਹਦੇ ਵਿੱਚ ਹਜ਼ਾਰਾਂ ਹੀ ਜਿਹੜਾ ਜਾਨਾਂ ਨੂੰ ਜਿਹੜਾ ਨੁਕਸਾਨ ਪਹੁੰਚਾ, ਜਿਹੜੀ ਪੰਜਾਬ ਦੀ ਆਰਥਿਕ ਹਾਲਤ ਸੀ ਉਹ ਬਿਲਕੁਲ ਡਾਊਨ ਹੋ ਗਈ ਸੀ। ਲੇਕਿਨ ਦੁਬਾਰਾ ਪੰਜਾਬ ਜਦੋਂ ਆਪਣੇ ਪੈਰਾਂ ਤੇ ਖੜ੍ਹੇ ਹੋਣ ਦੀ ਕੋਸ਼ਿਸ਼ ਕੀਤੀ ਔਰ ਉਹ ਦੌਰ ਜਿਹੜਾ ਖਤਮ ਹੋਇਆ, ਔਰ ਦੌਰ ਖਤਮ ਹੋਣ ਤੋਂ ਬਾਅਦ ਕੁਝ ਲੋਕਾਂ ਦਾ ਮਨਾਂ ਦੇ ਵਿੱਚ ਜਿਹੜਾ ਆ ਉਹ ਫਿਰ ਕਾਲਾ ਦਿਨ ਜਿਹੜੇ ਲਿਆਉਣੇ ਉਹ ਠੀਕ ਸਮਝਦੇ ਆ। ਇਸੇ ਤਰ੍ਹਾਂ ਹੀ ਪੰਨੂ ਨੇ ਜਿਹੜਾ ਬਾਹਰ ਵਿਦੇਸ਼ਾਂ ਦੇ ਵਿੱਚ ਬੈਠੇ ਆ, ਉਹਨਾਂ ਨੇ ਇਹ ਗੱਲ ਕਹੀ ਆ ਔਰ ਕੱਲ੍ਹ ਜ਼ਿੰਮੇਵਾਰੀ ਵੀ ਲਈ ਆ ਕਿ ਜਿਹੜਾ ਫਿਲੌਰ ਦੇ ਅੰਦਰ ਡਾਕਟਰ ਅੰਬੇਡਕਰ ਦੇ ਬੁੱਤ ਦੇ ਉੱਤੇ ਖਾਲਿਸਤਾਨੀ ਨਾਅਰੇ ਲਾਏ ਗਏ ਆ, ਲਿਖੇ ਗਏ ਆ ਔਰ ਉਹਨਾਂ ਨੇ ਡਾਕਟਰ ਅੰਬੇਡਕਰ ਨੂੰ ਜਿਹੜਾ ਰਾਖਸ਼ ਕਿਹਾ। ਦੇਖੋ ਜੀ, ਗੱਲ ਇਸ ਤਰ੍ਹਾਂ ਹੈਗੀ ਆ ਵੀ ਪੰਜਾਬ ਦੇ ਵਿੱਚ ਕੀ, ਹਿੰਦੁਸਤਾਨ ਦੇ ਵਿੱਚ ਡਾਕਟਰ ਅੰਬੇਡਕਰ ਨੂੰ ਥਾਂ ਥਾਂ ਪੂਜਦੇ ਆ। ਹਰ ਜਾਤੀ, ਹਰ ਧਰਮ, ਹਰ ਵਰਗ, ਹਰ ਪਾਰਟੀ ਦੇ ਜਿਹੜੇ ਆ ਨੁਮਾਇੰਦੇ ਜਿਹੜੇ ਆ, ਉਹ ਡਾਕਟਰ ਅੰਬੇਡਕਰ ਦੇ ਜਨਮ ਦਿਨ ਦੇ ਉੱਤੇ ਫੁੱਲਾਂ ਦੇ ਹਾਰ ਪਾ ਕੇ ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਆ। ਲੇਕਿਨ ਇਸ ਤਰ੍ਹਾਂ ਦੇ ਜਿਹੜੇ ਅਨਸਰ ਹੈਗੇ ਆ, ਜਿਹੜੇ ਕਿ ਦੇਸ਼ ਦੇ ਅੰਦਰ ਆਪਸ ਵਿੱਚ ਭਾਈਚਾਰਕ ਜਿਹੜੀ ਸਾਂਝ ਆ, ਉਹਨੂੰ ਅਲੱਗ-ਅਲੱਗ ਕਰਨਾ ਚਾਹੁੰਦੇ ਆ ਤੇ ਆਪਣਾ ਜਿਹੜਾ ਰਾਜ ਉਹ ਸਥਾਪਿਤ ਕਰਨਾ ਚਾਹੁੰਦੇ ਆ। ਅਸੀਂ ਤਾਂ ਇਹ ਕਹਾਂਗੇ, ਜਿਹੜਾ ਪਿਛਲਾ ਦੌਰ ਆ, ਇਸ ਤਰ੍ਹਾਂ ਦਾ ਨਹੀਂ ਆਉਣਾ ਚਾਹੀਦਾ ਔਰ ਸਾਰਿਆਂ ਨੂੰ ਭਾਈਚਾਰਕ ਸਾਂਝ ਜਿਹੜੀ ਆ ਇਕੱਠੀ ਰੱਖਣੀ ਚਾਹੀਦੀ ਆ। ਔਰ ਜਿਹੜੇ ਬੰਦੇ ਇਸ ਤਰ੍ਹਾਂ ਦੇ ਕਾਲੀਆਂ ਕਰਤੂਤਾਂ ਕਰਦੇ ਆ, ਇਹਨਾਂ ਨੂੰ ਫੜ ਕੇ ਜੇਲ੍ਹਾਂ ਦੇ ਅੰਦਰ ਸਜ਼ਾਵਾਂ ਦੇ ਕੇ ਮਤਲਬ ਡੱਕਣਾ ਚਾਹੀਦਾ, ਤਾਂ ਕਿ ਅੱਗੇ ਵਾਸਤੇ ਜਿਹੜਾ ਕੋਈ ਇਸ ਤਰ੍ਹਾਂ ਦਾ ਕੋਈ ਕਾਰਾ ਨਾ ਕਰੇ ਔਰ ਸਾਡੀ ਜਿਹੜੀ ਭਾਈਚਾਰਕ ਸਾਂਝ ਜਿਹੜੀ ਆ ਇਹ ਮਤਲਬ ਬਣੀ ਰਵੇ। ਔਰ ਜਿਸ ਤਰ੍ਹਾਂ ਤੁਸੀਂ ਇਹ ਗੱਲ ਕਿਹਾ ਕਿ ਇਹਨਾਂ ਨੇ ਭਗਤ ਰਵਿਦਾਸ ਬਾਰੇ, ਇੱਕ ਧਾਰਮਿਕ ਗੁਰੂ ਜਿਹੜੇ ਹੈਗੇ ਆ, ਜਿਨ੍ਹਾਂ ਨੂੰ ਅਸੀਂ ਗੁਰੂ ਕਹਿੰਦੇ ਆ, ਜਿਸ ਤਰ੍ਹਾਂ ਗੁਰੂ ਦੇਖੋ, ਜਿਹੜਾ ਗ੍ਰੰਥ ਸਾਹਿਬ ਆ, ਉਹਦੇ ਵਿੱਚ 25, 15 ਭਗਤ, ਛੇ ਗੁਰੂ ਇਹਨਾਂ ਦੇ, ਜੇ ਰਵਿਦਾਸ ਭਗਤ ਦੇ, ਕਬੀਰ ਜੀ ਜਾਂ ਜਿਸ ਤਰ੍ਹਾਂ ਸਨਾ ਸਾਰੇ ਬੈਠੇ ਆ, ਲੇਕਿਨ ਜਿਸ ਟਾਈਮ ਅਸੀਂ ਗ੍ਰੰਥ ਸਾਹਿਬ ਨੂੰ ਸੀਸ ਨਿਵਾਉਂਦੇ ਆ, ਉਹ ਕੋਈ ਇੱਕ ਨੂੰ ਨਹੀਂ ਨਿਵਾਉਂਦੇ, ਉਹ ਸਾਰਿਆਂ ਨੂੰ ਨਿਵਾਉਂਦੇ ਆ, ਸਾਰਿਆਂ ਨੂੰ ਗੁਰੂ ਸਮਝ ਕੇ ਆਪਣਾ ਸੀਸ ਜਿਹੜਾ ਨਿਵਾਉਂਦੇ ਆ। ਇਸ ਕਰਕੇ ਸਾਡੀ ਭਾਈਚਾਰਕ ਜਿਹੜੀ ਸਾਂਝ ਹੈ, ਉਹ ਨਹੀਂ ਟੁੱਟਣੀ ਚਾਹੀਦੀ। ਇਸ ਤਰ੍ਹਾਂ ਦੇ ਜਿਹੜੇ ਅਨਸਰ ਆ, ਉਹਨਾਂ ਤੋਂ ਸਾਨੂੰ ਸੁਚੇਤ ਰਹਿਣਾ ਚਾਹੀਦਾ ਔਰ ਜਿਨ੍ਹਾਂ ਨੇ ਇਹ ਕਾਲੀਆਂ ਕਰਤੂਤਾਂ ਕੀਤੀਆਂ, ਸਰਕਾਰ ਨੂੰ ਉਹਨਾਂ ਤੇ ਐਕਸ਼ਨ ਲੈ ਕੇ ਉਹਨਾਂ ਨੂੰ ਜੇਲ੍ਹਾਂ 'ਚ ਡੱਕ ਕੇ ਤੇ ਸਾਨੂੰ ਇਨਸਾਫ ਦੇਣਾ ਚਾਹੀਦਾ। ਨਾ ਕਿ ਮਤਲਬ ਇਹ ਨਾ ਹੋਵੇ ਕੱਲ੍ਹ ਨੂੰ ਕਿ ਇੱਥੇ ਮਤਲਬ ਬਹੁਤ ਸਾਰਾ ਸੰਘਰਸ਼ ਇਸ ਤਰ੍ਹਾਂ ਦਾ ਚੱਲੇ ਜਿਹਦੇ ਵਿੱਚ ਸਾਰਿਆਂ ਦਾ ਨੁਕਸਾਨ ਹੋਵੇ। ਇੰਨਾ ਕੁਝ ਕਹਿੰਦਾ ਹੋਇਆ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ।
ਇਹਦੇ ਸੰਬੰਧ ਵਿੱਚ ਕੋਈ ਪ੍ਰਸ਼ਾਸਨ ਨੂੰ ਵੀ ਤੁਸੀਂ ਮੰਗ ਪੱਤਰ ਦਓਗੇ?
ਹਾਂਜੀ, ਇਸ ਤਰ੍ਹਾਂ ਆ, ਜਿਹੜੀ ਅੱਜ ਅਸੀਂ ਤੁਹਾਡੇ ਨਾਲ ਚੈਨਲ ਦੇ ਉੱਤੇ ਗੱਲਬਾਤ ਕਰ ਰਹੇ ਹਾਂ, ਅਗਰ ਸਾਨੂੰ ਉਹਦਾ ਚੈਨਲ ਦੇ ਰਾਹੀਂ ਜਿਹੜਾ ਅਸੀਂ ਤਾਂ ਉਹਨਾਂ ਨੂੰ ਸੁਨੇਹਾ ਦੇ ਰਹੇ ਹਾਂ, ਜੇ ਉਹਨਾਂ ਨੂੰ ਫੜ ਕੇ ਜੇਲ੍ਹਾਂ ਵਿੱਚ ਨਾ ਡੱਕਿਆ ਤਾਂ ਫਿਰ ਅਸੀਂ ਜ਼ਰੂਰ ਉਹਦਾ ਸੰਘਰਸ਼ ਕਰਾਂਗੇ ਔਰ ਉਹਨੂੰ ਅੱਗੇ ਜਿਹੜਾ ਬਹੁਤ ਜ਼ਿਆਦਾ ਇਹ ਪੰਜਾਬ ਪੱਧਰ ਤੇ ਨਹੀਂ, ਅਸੀਂ ਦੇਸ਼ ਪੱਧਰ ਤੇ ਵੀ ਲਿਜਾਣ ਦੀ ਕੋਸ਼ਿਸ਼ ਕਰਾਂਗੇ।